ਸ਼ਹੀਦੀ ਦਿਵਸ ਮਨਾਉਣ ਨਾਲ ਦੇਸ਼ ਪ੍ਰੇਮ ਵੱਧਦਾ ਹੈ: ਵਿਸ਼ਾਲ ਕੌਸ਼ਲ। ਸ਼੍ਰੀ ਗਣਪਤ social welfare society registered Sunam ਵੱਲੋਂ ਜੇ ਕੇ ਮਾਰਕੀਟ ਸੁਨਾਮ ਵਿਖੇ ਸ਼ਹੀਦ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਜੀ ਦਾ ਤਰਾਨਵਾਂ ਸ਼ਹੀਦੀ ਦਿਵਸ ਪ੍ਰਧਾਨ ਵਿਸ਼ਾਲ ਕੌਸ਼ਲ ਦੀ ਅਗਵਾਈ ਹੇਠ ਮਨਾਇਆ ਗਿਆ। ਇਸ ਮੌਕੇ ਉਹਨਾਂ ਹਾਜ਼ਰੀਨ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਜੇ ਭਾਰਤ ਮਾਂ ਦੇ ਲਾਲ ਨੇ ਦੇਸ਼ ਨਾਲ ਵਫਾਦਾਰੀ ਦੀ ਮਿਸਾਲ ਬਣ ਕੇ ਖੂਨ ਨਾ ਡੋਲ੍ਹਿਆ ਹੁੰਦਾ ਤਾਂ ਅੱਜ ਵੀ ਅਸੀਂ ਅੰਗਰੇਜ਼ਾਂ ਦੇ ਗੁਲਾਮ ਹੋਣਾ ਸੀ। ਅੱਜ ਵੀ ਕੋਹਲੂ ਦੇ ਬਲਦ ਖੂਹਾਂ ਦੀਆਂ ਟਿੰਡਾਂ ਤੇ ਅੰਗਰੇਜ਼ੀ ਪੱਟਿਆਂ ਦੀ ਮਾਰ ਹੇਠ ਹੋਣਾ ਸੀ। ਸਿਜਦਾ ਕਰਦੇ ਹਾਂ ਕੌਮਾਂ ਦੇ ਸ਼ਹੀਦਾਂ ਦਾ, ਜਿਨ੍ਹਾਂ ਨੇ ਸਾਨੂੰ ਆਜ਼ਾਦ ਕਰਵਾ ਕੇ, ਜਾਤੀਵਾਦ ਤੋਂ ਉੱਪਰ ਉਠਾ ਕੇ ਆਪਸੀ ਭਾਈਚਾਰਕ ਸਾਂਝ, ਪਿਆਰ ਮੁਹੱਬਤ ਨਾਲ ਰਿਸ਼ਤਿਆਂ ਵਾਲੇ ਦੇਸ਼ ਦਿੱਤਾ। ਇਸੇ ਬਦੌਲਤ ਅੱਜ ਸਾਡੇ ਬੱਚੇ ਉੱਚ ਸਿੱਖਿਆ ਪ੍ਰਾਪਤ ਕਰਕੇ ਹਰ ਖੇਤਰ ਵਿੱਚ ਨਾਮ ਕਮਾ ਰਹੇ ਹਨ। ਸ਼ਹੀਦ ਸਾਡਾ ਸਰਮਾਇਆ ਹਨ ਤੇ ਇਹਨਾਂ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਹੈ। ਇਸ ਮੌਕੇ ਰਾਜੇਸ਼ ਖੀਪਲਾ, ਡਾਕਟਰ ਪ੍ਰਿੰਸ ਭਰਤ, ਸੀਨੀਅਰ ਆਪ ਆਗੂ ਭਾਨੂ ਪ੍ਰਤਾਪ, ਰਕੇਸ਼ ਕੁਮਾਰ, ਡਾਕਟਰ ਵਿਸ਼ਾਖ ਵਿਕਾਸ ਭਰਤ, ਜਸਵੀਰ ਸਿੰਘ, ਅਮਿਤ ਫੁੱਲ, ਕ੍ਰਿਸ਼ਨ ਅਰੋੜਾ, ਮੁਕੇਸ਼ ਕੁਮਾਰ, ਲਖਵਿੰਦਰ ਸਿੰਘ, ਜੈਮਨ ਪ੍ਰਭੂ, ਗਗਨਦੀਪ ਸਿੰਘ, ਬਿੱਲਾ ਮਾਸਟਰ ਆਦਿ ਨੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕੀਤੀ।